ਸਤਿ ਸ਼੍ਰੀ ਅਕਾਲ ਜੀ। ਅੱਜ ਆ ਜੀ 20 ਮਈ 2024, ਦਿਨ ਸੋਮਵਾਰ। ਅੱਜ ਵੈਸੇ ਮੈਂ ਟੌਪਿਕ ਮੈਨੂੰ ਯਾਦ ਤਾਂ ਸੋਹਣਾ ਜਿਹਾ ਟੌਪਿਕ ਤੇ ਮੈਂ ਭੁੱਲ ਗਿਆ ਤਾਂ ਹੁਣੇ ਹੁਣੇ, ਤੇ ਹੁਣ ਮੈਨੂੰ ਦੁਬਾਰਾ ਯਾਦ। ਟੌਪਿਕ ਹੈ ਤਾਂ grammer। ਹੁਣ ਜਿੱਦਾਂ ਅਸੀਂ ਸਕੂਲ ਮਾ ਪੜ੍ਹਦੇ ਤੇ ਪੰਜਾਬੀ, ਇੰਗਲਿਸ਼, grammer ਤਾਂ ਬਹੁਤ ਗੰਦੀ ਚੀਜ਼ ਹੁੰਦੀ ਹੈ। Grammer ਕਿਹੜਾ, ਇੰਗਲਿਸ਼ ਵਾਲੀ ਤਾਂ ਹੋਰ ਨਾ ਤਾਂ ਨੰਬਰ ਆਉਣੇ, ਨਾ ਤਾਂ ਪੜ੍ਹਨੇ 'ਚ ਕੁਛ ਸਮਝ ਆਉਣਾ ਤੇ ਨਾ ਪੰਜਾਬੀ 'ਚ। Grammer ਖਰਾਬ ਕਰ ਦਿੰਦੀ ਚੀਜ਼ਾਂ ਨੂੰ, ਮਤਲਬ ਇਨ ਦਾ ਸੈਂਸ ਕਿ ਅਗਰ ਤੁਸੀਂ ਆਫੀਸ਼ੀਅਲੀ ਕੋਈ ਕੰਮ ਕਰਦੇ ਆ, ਕੋਈ ਬੁੱਕ ਹੈ ਜਾਂ ਐਸਾ ਕੁਛ ਲਿਖ ਰਹੇ ਹੋ, ਠੀਕ ਹੈ, grammer ਉੱਥੇ ਜੋ ਵਰਕ ਹੈ ਨਾ, ਉੱਥੇ grammer ਦੀ ਜ਼ਰੂਰਤ, ਕੋਈ ਚੱਕਰ ਨਹੀਂ। ਪਰ ਜੋ ਕਹਾਣੀਆਂ ਹੈ, ਜਿਵੇਂ ਆਪਾਂ ਸਟੋਰੀਜ਼ ਪੜ੍ਹਦੇ ਆ, ਪੋਇਟਰੀ, ਸਭ ਤੋਂ ਬੜੀ ਐਗਜ਼ਾਮਪਲ ਹੈਗੀ ਪੋਇਟਰੀ। ਇੱਕ ਗ੍ਰਾਮੈਟੀਕਲੀ ਐਨ ਐਜੂਕੇਟਡ ਬੰਦਾ ਵਧੀਆ ਪੋਇਮ ਨਹੀਂ ਲਿਖ ਸਕਦਾ। ਕਿੱਥੇ ਪੋਇਮ 'ਚ ਕਿੱਥੇ ਹੁੰਦੀ grammer? ਨਾ ਹਿੰਦੀ 'ਚ, ਨਾ ਪੰਜਾਬੀ 'ਚ, ਨਾ ਇੰਗਲਿਸ਼। Grammer ਤਾਂ ਉੱਦਾਂ ਹੀ ਬਸ ਰਟਾਈ ਜਾਂਦੇ ਆ ਵੀ ਐਨ ਜੀ, is, ਐਨ ਦਾ ਉਰੇ ਲੱਗਣਾ। ਸਗੋਂ ਫਿਰ ਬੰਦਾ ਹੋਰ ਡਰਦਾ ਬੋਲਣੇ ਤੇ। ਅਸੀਂ ਡਰਦੇ ਇੰਗਲਿਸ਼ ਬੋਲਣੇ ਤੇ। ਵੈਸੇ ਮੈਂ ਹੁਣ ਇੰਗਲਿਸ਼ ਬਣਾਉਣ ਲੱਗਿਆ ਤਾਂ ਵੀਡੀਓ, ਪਰ ਨਾ ਤਾਂ ਮੈਨੂੰ ਮੇਰੇ ਤੇ ਬੋਲੀ ਨਾ ਸਮਝ ਆਉਣੀ ਆ। ਪਰ ਇੰਨਾ ਸੀ ਕਿ ਬੋਲਣੇ ਦਾ grammer ਨਾਲ ਕੋਈ ਲਿੰਕ ਨਹੀਂ ਹੋਣਾ। ਸਾਡੇ ਵਾਲੇ ਫਿਰ ਜੇ ਜੋੜ ਜੋੜ ਕੇ, ਸੋਚ ਸੋਚ ਕੇ ਪੜ੍ਹੀ ਜਾਂਦੇ ਹੋ ਤਾਂ ਫਿਰ ਆਉਂਦੀ ਵੀ ਨਹੀਂ ਹੈਗੀ। Grammer ਬੰਦੇ ਨੂੰ ਇੰਨਾ ਉਹ ਤੇ ਉਹ ਸਵਾਦ ਖਰਾਬ ਕਰ ਦਿੰਦੀ ਸਾਰਾ। ਇਹ ਕੁਛ ਕੁ ਮੇਰੇ ਵਿਊਜ਼ ਆ, ਕੁਛ ਕੁ ਮੇਰੇ ਪੜ੍ਹੇ ਲਿਖੇ ਇਨ ਦਾ ਸੈਂਸ ਕਿ ਜਿੱਥੋਂ ਪੜ੍ਹਿਆ ਲਿਖਿਆ ਜਾਂ ਸੁਣਿਆ ਹੈ ਕਿਤੇ ਤੋਂ, ਤਾਂ ਉਹਦੇ ਵਿਊਜ਼ ਆ ਕਿ grammer ruins the language ਨਾ, ਲੈਂਗੁਏਜ ਨਹੀਂ, ਆਰਟ ਜੋ ਲੈਂਗੁਏਜ ਚੋਂ ਪੈਦਾ ਹੁੰਦਾ, ਕਹਾਣੀਆਂ, ਪੋਇਮਸ, ਗੀਤ। ਹੁਣ ਜੇ ਆਪਾਂ ਕਹੀਏ ਵੀ ਮੂਸੇ ਵਾਲੇ ਦਾ ਗੀਤ ਆ ਤੇ ਉਹ ਗ੍ਰਾਮੈਟੀਕਲੀ ਕਰੈਕਟ ਨਹੀਂ ਹੈਗਾ ਭਾਈ, ਉਹਦੇ ਨਾਲ ਆਹ ਸ਼ਬਦ ਨਹੀਂ ਲੱਗਦਾ। ਜਾਂ ਕੋਈ ਇੰਗਲਿਸ਼ ਸੌਂਗ ਕਿਆ ਬੇਵਕੂਫ ਲੋਕ ਸੁਣਦੇ ਆ। ਅਸਲ ਗੱਲ ਹੈ ਕਿ ਬੰਦੇ ਦਾ ਬੰਦੇ ਨਾਲ ਕਨੈਕਸ਼ਨ ਬਣਨਾ ਚਾਹੀਦਾ ਹੈ, ਬੋਲਣ ਲੱਗੇ ਵੀ। ਉਹ ਚੀਜ਼ ਮੈਟਰ ਕਰਦੀ ਹੈ ਉੱਥੇ, grammer ਨਹੀਂ ਮੈਟਰ ਕਰਦੀ। ਅਨਆਫੀਸ਼ੀਅਲ ਚ ਤਾਂ ਜਮਾਂ ਵੀ ਨਹੀਂ। ਅਫੀਸ਼ੀਅਲ ਲੈਟਰਸ ਵਿੱਚ ਹਾਂ, ਚਲੋ ਪੈ ਜਾਂਦੀ, ਉਹ ਤਾਂ ਚੱਲ ਮੈਂ ਗੱਲ ਨਹੀਂ ਕਰਦਾ। ਪਰ ਮੇਨ ਗੱਲ ਹੈ ਕਿ ਦੋ ਬੰਦਿਆਂ ਦਾ ਆਪਸ 'ਚ ਕਨੈਕਸ਼ਨ ਬਣਨਾ ਚਾਹੀਦਾ ਹੈ, ਬੰਦੇ ਨੂੰ ਫੀਲਿੰਗ ਸਮਝ ਆਉਣੀਆਂ ਚਾਹੀਦੀਆਂ ਲੈਂਗੁਏਜ 'ਚ, ਚਾਹੇ ਜੋ ਮਰਜ਼ੀ ਭਾਵ ਤਾਵ ਹੋਵੇ। That's it. That's it for today. ਸਤਿ ਸ਼੍ਰੀ ਅਕਾਲ ਜੀ। Today was 20 May 2024, day Monday. Thank you.